ਸਾਰੀ ਸਰਕਾਰ ਆ, ਅਰਵਿੰਦ ਕੇਜਰੀਵਾਲ ਸਾਰਾ ਤਾਮਝਾਮ ਬੈਠਾ।
ਕੀ ਨਾਂ ਤੁਹਾਡਾ ਜੀ, ਕਿਹੜੀ ਥਾਂ?
ਸਤਿ ਸ੍ਰੀ ਅਕਾਲ ਜੀ, ਮੈਂ ਜਰਨੈਲ ਸਿੰਘ, ਹਲਕਾ ਸਨੌਰ, ਪਟਿਆਲਾ।
ਅਹ ਜੇ ਆਪਾਂ ਗੱਲ ਕਰੀਏ ਭਾਰਤੀ ਜਨਤਾ ਪਾਰਟੀ ਦੇ ਇਲੈਕਸ਼ਨ ਹੋ ਗਏ, ਅਹ ਕਿਹਦੀ ਜਿੱਤ ਸਮਝਦੇ ਹੋ? ਭਾਰਤੀ ਜਨਤਾ ਪਾਰਟੀ ਦਾ ਕਿਹੋ ਜਿਹਾ ਹੁੰਗਾਰਾ ਮਿਲ ਰਿਹਾ ਲੁਧਿਆਣੇ ਤੋਂ?
ਬੀਜੇ ਭਾਰਤੀ ਜਨਤਾ ਪਾਰਟੀ ਦਾ ਬਹੁਤ ਬਹੁਤ ਵਧੀਆ ਲੋਕਾਂ ਦਾ ਉੱਥੇ ਹੁੰਗਾਰਾ ਮਿਲ ਰਿਹਾ ਹੈ। ਸਾਰਾ ਵਪਾਰੀ ਵਰਗ, ਜਿਹੜੇ ਸਾਡੇ ਕੈਂਡੀਡੇਟ ਨੇ ਜੀਵਨ ਗੁਪਤਾ ਜੀ, ਸਾਰਾ ਵਪਾਰੀ ਵਰਗ ਉਹਨਾਂ ਦੇ ਨਾਲ ਹੈ ਅਤੇ ਉੱਥੇ ਰਵਨੀਤ ਬਿੱਟੂ ਜੀ ਵੀ ਆਪਣੇ ਵੱਲੋਂ ਪੂਰਾ ਐਫਰਟ ਕਰ ਰਹੇ ਨੇ, ਪੂਰਾ ਜ਼ੋਰ ਲੱਗਿਆ ਹੋਇਆ। ਮੈਂ ਖੁਦ ਉੱਥੇ ਤਿੰਨ ਦਿਨ ਡੋਰ ਟੂ ਡੋਰ ਲੁਧਿਆਣਾ ਕਰਕੇ ਆਏ ਹੈਗੇ ਆ। ਲੋਕਾਂ ਦਾ ਬਹੁਤ ਵਧੀਆ ਰੁਝਾਨ ਹੈ। ਅੱਜ ਦੇ ਟਾਈਮ ਪੰਜਾਬ ਦਾ ਹਰ ਵਪਾਰੀ ਵਰਗ ਇਹ ਚਾਹੁੰਦਾ, ਵਪਾਰੀ ਵਰਗ, ਪਰਿਵਾਰ, ਪਰਿਵਾਰਿਕ ਲੋਕ, ਯੂਥ, ਹਰ ਕੋਈ ਇਹ ਸਭ ਦੀ ਇਹੀ ਇੱਛਾ ਹੈ ਕਿ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਆਉਣੀ ਚਾਹੀਦੀ ਹੈਗੀ ਹੈ, ਸੈਂਟਰ ਅਤੇ ਪੰਜਾਬ ਦੀ ਡਬਲ ਇੰਜਨ ਸਰਕਾਰ ਆਉਣੀ ਚਾਹੀਦੀ ਹੈ, ਤਾਂ ਹੀ ਉਹ ਸਾਡਾ ਪੰਜਾਬ ਹੈ ਜਿਹੜਾ ਉਹ ਤਰੱਕੀ ਦੇ ਰਾਹ ਵੱਲ ਜਾ ਸਕਦਾ ਹੈਗਾ।
ਅਹ ਲੱਗਦਾ ਹੈ ਕਿ ਜਿਵੇਂ ਪੰਜਾਬ 'ਚ ਆਮ ਆਦਮੀ ਪਾਰਟੀ ਸਰਕਾਰ, ਸੈਂਟਰ ਦੇ ਵਿੱਚ ਅਹ, ਭਾਈ ਭਾਰਤੀ ਜਨਤਾ ਪਾਰਟੀ ਸਰਕਾਰ ਹੈ, ਪੰਜਾਬ ਆਮ ਆਦਮੀ ਪਾਰਟੀ ਸਰਕਾਰ ਹੈ, ਤੇ ਕਿਉਂ ਕਿਉਂ ਪੰਜਾਬ ਦੀ ਜਿਹੜੀ ਤਰੱਕੀ ਹੈ ਰੁਕੀ ਹੋਈ ਹੈ? ਕੀ ਦੇਖ ਕਿਵੇਂ ਦੇਖਦੇ ਹੋ?
ਇਹਦੇ ਵਿੱਚ ਜੋ ਸੈਂਟਰ ਦੀਆਂ ਪਾਲਿਸੀਆਂ, ਸੈਂਟਰ ਜੋ ਚਾਹੁੰਦਾ ਹੈਗਾ ਵੀ ਸਾਡੇ ਪੰਜਾਬ ਦੇ ਵਿੱਚ ਇਸ ਤਰੀਕੇ ਦੇ ਕੰਮ ਹੋਣ, ਇਸ ਤਰੀਕੇ ਨਾਲ ਅਸੀਂ ਪੰਜਾਬ ਨੂੰ ਤਰੱਕੀ ਵੱਲ ਲੈ ਕੇ ਜਾਈਏ, ਉਸ ਚੀਜ਼ ਨੂੰ ਪੰਜਾਬ ਸਰਕਾਰ ਨਹੀਂ ਮੰਨ ਰਹੀ ਹੈਗੀ। ਇਸ ਇਹ ਚੀਜ਼ਾਂ ਦੇ ਕਾਰਨ ਸਾਡਾ ਪੰਜਾਬ ਤਰੱਕੀ ਤੋਂ ਵਾਂਝਾ ਹੈਗਾ।
ਜੇ ਆਪਾਂ ਕਰ ਪੰਜਾਬ ਵਾਸੀਆਂ ਦੀ ਗੱਲ ਕਰੀਏ, ਹਲਕਾ ਸਨੌਰ ਵਾਸੀਆਂ ਦੀ ਗੱਲ ਕਰੀਏ, ਕੀ ਅਪੀਲ ਕਰਦੇ ਹੋ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਦਿਨ ਦੇ ਉੱਤੇ?
ਮੈਂ ਆਪਦੇ ਹਲਕਾ ਸਨੌਰ ਅਤੇ ਪਟਿਆਲਾ ਦੇ ਸਾਰੇ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਪੰਜਾਬ ਦੇ ਵਿੱਚ ਇੱਕ ਵਾਰ ਭਾਰਤੀ ਜਨਤਾ ਪਾਰਟੀ ਨੂੰ ਮੌਕਾ ਦਿੱਤਾ ਜਾਵੇ। ਜੋ ਸਰਕਾਰ ਸੈਂਟਰ ਦੇ ਵਿੱਚ ਹੈਗੀ ਹੈ, ਉਹੀ ਸਰਕਾਰ ਸਟੇਟ ਦੇ ਵਿੱਚ ਹੋਏਗੀ ਤਾਂ ਸਾਡਾ ਪੰਜਾਬ ਤਰੱਕੀ ਵੱਲ ਜਾਏਗਾ।